ਹਾਂ ਜੀ ਵੀਰੋ ਆ ਹਾਲਾਤ ਜਿਹੜੇ ਹੋਏ ਨੇਗੇ ਪੰਪ ਐਕਸ਼ਨ ਗੰਨਾ ਸੀ ਇਹਨਾਂ ਕੋਲੇ ਆ ਦੇਖ ਲਓ ਕਿ ਕਿ ਆਪ ਦੇ ਜਿਹੜੇ ਇਹ 12 ਬੋਰ ਦੇ ਕਾਰਤੂਸ ਨੇਗੇ ਹਾਂ 12 ਬੋਰ ਦੇ ਜਿਹੜੇ ਕਾਰਤੂਸ ਨੇਗੇ ਆ ਦੇਖੋ ਆ ਭਰਾ ਦੇ ਇੱਥੇ ਸਾਰੇ ਬੱਜੇ ਨੇਗੇ ਇੱਥੇ ਗੋਪਟੰਗਾ ਤੇ ਤੇ ਕੱਜੜੇ ਬੱਜੇ ਨੇਗੇ ਸਾਰੇ ਹਨਾ ਅੱਜ ਇਹਨਾਂ ਜਿਆਦੇ ਜ਼ੁਲਮ ਕੀਤਾ ਆ ਸਾਰੀਆਂ ਜ਼ੁਲਮ ਦੀਆਂ ਹੱਦਾਂ ਦੀ ਸਰਕਾਰ ਟੱਪ ਗਈ ਪਰ ਗੱਲ ਇਹ ਹੈ ਕਿ ਜਿਹੜਾ ਸਾਡੇ ਨਾਲ ਜ਼ੁਲਮ ਹੋਇਆ ਇਹਦੇ ਜ਼ੁਲਮ ਤੇ ਉੱਪਰ ਜਿਹੜਾ ਸਾਰਾ ਚੁੱਪ ਧਾ ਰਹੀ ਹੋਇਆ ਸਾਡੀ ਪੰਜਾਬ ਸਰਕਾਰ ਨੇ ਕੀ ਸਾਡੀ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਇੱਥੇ ਆ ਕੇ ਐਸਐਸਪੀ ਕਹਿੰਦਾ ਗਵਰਨਮੈਂਟ ਆਈ ਕਹਿੰਦੀ ਵੀ ਸਾਡੇ ਜਿਹੜੇ ਜਿੰਨਾਂ ਦੇ ਸਿਰ ਤੇ ਪੰਜਾਬ ਵਸਦਾ ਜਿਹੜੇ ਅਸਲੀ ਹੈ ਪੰਜਾਬ ਦੇ ਮਾਲਕ ਨੇ ਉਹਨਾਂ ਉੱਪਰ ਤੁਸੀਂ ਆਹ ਕੁਝ ਲਾਇਆ ਆ ਤੁਸੀਂ ਦੇਖ ਲਓ ਵੈਸੇ ਤਾਂ ਇਹ ਸਾਨੂੰ ਇਹ ਤਾਂ ਅਸੀਂ ਆਪਣੇ ਲੋਕਾਂ ਨੂੰ ਦਿਖਾ ਰਹੇ ਹਾਂ ਕਿਉਂਕਿ ਸਾਡੀ ਦਲੀਲ ਅਪੀਲ ਸੁਣਵਾਈ ਤੱਕ ਦੇ ਸਾਡੀ ਹੈ ਨਹੀਂਗੀ ਇਹ ਤਾਂ ਅਸੀਂ ਆਪਣੇ ਲੋਕਾਂ ਨੂੰ ਕਹਿ ਰਹੇ ਹਾਂ ਵੀ ਉਹਨਾਂ ਨੂੰ ਦੇਖ ਕੇ ਕਈ ਵਾਰੀ ਇਹ ਵੀ ਅਸੀਂ ਇਕੱਠੇ ਹੋ ਜਾਈਏ ਅਸੀਂ ਰਾਜਨੀਤੀ ਕਿ ਲਈ ਲੋਕਾਂ ਪਿੱਛੇ ਲੜਨਾ ਬੰਦ ਕਰੀਏ ਆਹ ਦੇਖ ਲਓ ਮੇਰੇ ਵੀਰੋ ਪੰਜਾਬ ਦੇਓ ਆ ਜਿਹੜੇ ਸਾਡੇ ਭਰਾ ਇੱਥੇ ਕਰੋਰੀ ਬਾਰਡਰ ਤੇ ਬੈਠੇ ਨੇ ਕਿ ਅੱਜ ਉਹਨਾਂ ਉਪਰਾ ਕੁਝ ਹੋਇਆ ਆ ਹੁਣ ਟੱਕਰੇ ਦੋ ਮਿੰਟ ਪਹਿਲਾਂ ਬੱਸ ਨਹੀਂ ਇੱਥੇ ਆਹ ਟਰਾਲੀਆਂ ਟੱਕਰ ਸਾਡੀਆਂ ਇੱਥੇ ਟਕਰਾ ਸਾਡੇ ਟਰੈਕਟਰ ਟਰੱਕਰ ਸਾਰੇ ਜਿਹੜੇ ਭੰਨ ਕੇ ਗਏ ਨੇਗੇ ਆਹ ਪੁਛੀ ਅੱਜ ਕਰਤੂਤ ਖੜਾਈ ਆ ਪਰ ਸਾਡੇ ਵਾਲੇ ਪੰਜਾਬ ਸਰਕਾਰ ਵਾਲੇ ਨੇ ਬਿਲਕੁਲ ਚੁੱਪ ਧਰੇ ਹੋਈ ਆ ਕੋਈ ਇੱਥੋਂ ਸਾਡਾ ਸੰਗਰੂਰ ਇੱਥੋਂ ਜ਼ਿਲ੍ਹਾ ਸਾਡਾ ਹੈ ਲਾਸਟ ਸੰਗਰੂਰ ਦੇ ਐਸਐਸਪੀ ਸਾਹਿਬ ਨੇ ਆ ਕੇ ਨਹੀਂ ਇਹ ਗੱਲ ਕਹੀ ਤੁਸੀਂ ਇਹਨਾਂ ਜ਼ੁਲਮ ਕਿਉਂ ਟਾਹੀ ਜਾਂਦੇ ਹੋ ਇਹਨਾਂ ਜ਼ੁਲਮ ਟਾਹੀ ਜਾਂਦੇ ਹੋ ਤੁਸੀਂ ਇਹ ਚੀਜ਼ ਤੇ ਵੈਸੇ ਹੋਣਾ ਤਾਂ ਹੈ ਨਹੀਂ ਕੁਝ ਪਰ ਅਮੀਰ ਤਾਂ ਕੋਈ ਕਰ ਨਹੀਂ ਸਕਦੇ ਪਰ ਪੰਜਾਬ ਗਵਰਨਮੈਂਟ ਨੂੰ ਸਪੈਸ਼ਲ ਸੈਸ਼ਨ ਬੁਲਾਉਣਾ ਚਾਹੀਦਾ ਆ ਛੱਡੇ ਕੋਲੇ ਖੋਲਣਾ ਨੂੰ ਦੇਖ ਕੇ ਆ ਖੋਲਣ ਜਿਹੜੇ 12 ਬੋਰਾਂ ਦੇ ਖੋਲ ਦੇਖ ਕੇ ਪਾ 315 ਬੋਰ ਦੇ ਫਾਇਰ ਦੇਖ ਕੇ ਆ ਸਾਰਾ ਕੁਝ ਕਰਨਾ ਚਾਹੀਦਾ ਇਹਨਾਂ ਦੇ ਬੰਦਿਆਂ ਨੇ ਸਾਰਾ ਕੁਝ ਅੱਜ ਇਹਨਾਂ ਨੇ ਆ ਕੇ ਸਰਕਾਰ ਦੇ ਬੰਦਿਆਂ ਨੇ ਸਾਰਾ ਕੁਝ ਇਹਨਾਂ ਨੇ ਕੀਤਾ ਕਿਉਂਕਿ ਆਗੂ ਉਧਰ ਮੀਟਿੰਗ ਦੀ ਸੀਗੀ ਇਹਨਾਂ ਨੂੰ ਪਤਾ ਸੀਗਾ ਵੀ ਅਸੀਂ ਨੌਜਵਾਨਾਂ ਨੂੰ ਪਤਾ ਨਹੀਂ ਢੁਕਾ ਕੇ ਕਿਸੇ ਵੀ ਸਾਡੇ ਨੌਜਵਾਨ ਨੇ ਕੋਈ ਗਲਤੀ ਨਹੀਂ ਕੀਤੀ ਸਾਰੇ ਇਹਨਾਂ ਦੇ ਬੰਦੇ ਸੀਗੇ ਕੋਈ ਸਾਡੇ ਨੌਜਵਾਨ ਜਾਬਤੇ ਦੇ ਵਿੱਚ ਰਹੇ ਨੇਗੇ ਸਾਡੇ ਅਜਮਲਾ ਦਾ ਮੇਰਾ ਪਰਮਾਤਮਾ ਕਰੇ ਮੇਰੀ ਜ਼बान ਝੂਠੀ ਹੋਵੇ ਤੇ ਮੇਨੂੰ ਲੱਗਾ ਦੋ ਤਿੰਨ ਸਾਡੇ ਅਜਮਲਾ ਨੌਜਵਾਨ ਕਹਿੰਦੇ ਵੀ ਕਿਸੇ ਦੀ ਨਾ ਪਾ ਜਾਣ ਬਹਿ ਚਾਕੇ ਐਂਬੂਲੈਂਸ ਆਉਣਾ ਉਹਨਾਂ ਨੂੰ ਲੈ ਗਈਆਂ ਹੈ ਜਿਹੜਾ ਕਿੰਦਰ ਜ਼ਮੀਨ ਦਾ ਮਾਲਕ ਹੈ ਜਿਹੜਾ ਮੁੰਡਾ ਮਰਿਆ ਦੋ ਭੈਣਾਂ ਨੇ ਅੱਜ ਦਾ ਉਹ ਸਾਂਝ ਹੈਗਾ ਨਹੀਂ ਨਹੀਂ ਹੋ ਗਿਆ ਸੀ ਹੈ ਬਲਾ ਯਾਰ ਕਿਤੇ ਗੱਲ ਛੁੱਟੀ ਹੋਣੀ ਹੈ ਜੋ ਚਾਕੇ ਲਾਇਆ ਕਰੇ ਮੈਂ ਰਤਨਦੀਪ ਪੁਸ਼ਟੀ ਕਰਕੇ ਆਏ ਰਤਨਦੀਪ ਆਪਣਾ ਜਿਹੜੇ ਪੱਤਰਕਾਰ ਨੇ ਉਹ ਪੁਸ਼ਟੀ ਕਰਕੇ ਆਏ ਨਹੀਂ ਗਾ ਨਹੀਂ ਹੋ ਗਿਆ ਸਾਡੇ ਦੋ ਜਵਾਨਾ ਨੌਜਵਾਨਾਂ ਦੀ ਛਾਕਾ ਪਰ ਤੇ ਨੱਟ-ਨੋਟ ਚੱਲਦਾ ਨਹੀਂ ਹੈਗਾ ਵੀ ਦੋ ਨੌਜਵਾਨਾਂ ਦੀ ਛਾਕਾ ਕੇ ਜਿਹੜੇ ਦੋ ਨੌਜਵਾਨ ਸੀਧੀਆਂ ਪਾ ਕੇ ਇਸ ਕਰਕੇ ਵੀਰੋ ਆ ਹਾਲਾਤ ਜਿਹੜੇ ਹੋ ਰਹੇ ਨੇ ਪੰਜਾਬ ਗਵਰਨਮੈਂਟ ਜੇ ਅਸਲੀ ਦੀ ਐ ਜੇ ਕਹਿੰਦੇ ਆ ਨਾ ਪਰ ਡਰਾਮਾ ਕਰ ਰਹੇ ਨੇ ਕੋਈ ਨਾਲ ਨਹੀਂ ਹੈਗੇ ਸੈਸ਼ਨ ਬੁਲਾ ਕੇ ਵਿਧਾਨ ਸਭਾ ਦੇ ਵਿੱਚ ਆ ਤਾਂ ਇਸ ਦਾ ਵਿਚਾਰ ਚਰਚਾ ਬਣਦੀ ਆ ਯਾਰ ਕਰਨੀ ਯਾਰ ਇਨਾ ਤੱਕਾ ਨਿਆਇਜ ਕੀਤਾ ਗਿਆ ਕੀ ਅਸੀਂ ਮਾੜਾ ਕਰਤਾ ਯਾਰ ਅਸੀਂ ਅਸੀਂ ਇਹ ਪੂਰੇ ਭਾਰਤ ਦੀ ਕਿਸਾਨੀ ਬਚਾਉਣ ਲਈ ਲੜਾਈ ਲੜ ਰਹੇ ਆ ਸਾਡੇ ਨਾਲ ਉਹ سلوਕ ਕੀਤੇ ਜਾ ਰਹੇ ਨੇ ਕਿ ਦੇਸ਼ ਧਰੋਹਣ ਵਾਲੇ سلوਕ ਸਾਡੇ ਨਾਲ ਕੀਤੇ ਜਾ ਰਹੇ ਨੇਗੇ ਜੇ ਅਸੀਂ ਕੀ ਸਾਡੀ ਕੌਮ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਦੇਸ ਯਾਦ ਕਰਵਾਇਆ ਢੇਡੇ ਨਾਲ ਦੇ ਭੁੱਖੇ ਮਰਦੇ ਨੇ ਸੀ ਭਰੇ ਪਰ ਅੱਜ ਸਾਡੇ ਨਾਲ ਆ ਤੋਪਾਂ ਵਾਂਗੂ ਪੀੜੀ ਖੜੇ ਨੇ ਹਾਂ ਬਈ ਮੋਨਿਆਂ ਨੂੰ ਭਾਜੀ ਛੜਤਾ ਜਦੋਂ ਮੈਂ ਉੱਥੇ ਗਿਆ ਟਰਬਨ ਨੂੰ ਵੇਖ ਕੇ ਸਾਰੇ ਮੈਨੂੰ ਹੀ ਪੈ ਗਏ ਸੱਤੇ ਦੇ ਸੱਤੇ ਹੀ ਸਿਰਫ ਪੱਕ ਦਿੱਤਾ ਪੱਕ ਦਿੱਤਾ ਹੈ ਬਹੁਤ ਵੱਡੇ ਦੁਸ਼ਮਣ ਪੈਰੀ ਨੇਗੇ ਕੱਲ ਇਹਨੇ ਬੰਗਾਲ ਦੇ ਵਿੱਚ ਵੀ ਇਹੀ ਕਰਤੂਤ ਖੜਾਈ ਆ ਸਾਡਾ ਇੱਕ ਆਈਪੀਐਸ ਅਫਸਰ ਉਹਦੇ ਉੱਪਰ ਇਹਨਾਂ ਨੇ ਭਾਜਪਾ ਵਾਲਿਆਂ ਨੇ ਇੰਨਾ ਕੁਝ ਉਹਨਾਂ ਨੂੰ ਜਿਹੜੀਆਂ ਗਲਤ ਗੱਲਾਂ ਬੋਲੀਆਂ ਉਹਨਾਂ ਦੇ ਅਸੀਂ ਕਿਹਦੇ ਧਰਮ ਪ੍ਰਤੀ ਨਹੀਂ ਮਾੜਾ ਕਹਿੰਦੇ ਸਾਰੇ ਧਰਮ ਪ੍ਰਮਾਤਮਾ ਦੇ ਮਨ ਨੇ ਅਸਲੀ ਧਰਮੀ ਬੰਦਾ ਕਿਹੜਾ ਜਿਹਦੇ ਪੱਲੇ ਸੱਚ ਹੈ ਤੇ ਸੱਚ ਦੇ ਸਾਰੇ ਝੂਠਦਿਆਂ ਇਹਨਾਂ ਦੇ ਪੰਡਾ ਬੰਨੀਆਂ ਹੋਈਆਂ ਨੇਗੀਆਂ ਧਾਰਮਿਕ ਡਰਾਮੇ ਕਰ-ਕਰ ਕੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ-ਲੜਾ ਮਾਰੀ ਜਾਂਦੇ ਨੇਗੇ ਸਾਡੇ ਦਸਤਾਰਾਂ ਦੇ ਬੈਰੀ ਬਣ ਕੇ ਸਾਡੇ ਪੱਗਾਂ ਦੇ ਬੈਰੀ ਬਣ ਕੇ ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਚਾਹੇ ਤੁਸੀਂ ਪ੍ਰਮਾਣੂ ਬੰਬ ਲਿਆ ਕੇ ਸਿਰ ਤੋਂ ਅਸੀਂ ਖਤਮ ਤਾਂ ਵੀ ਨਹੀਂ ਹੋਣ ਵਾਲੇ ਅਸੀਂ ਖਤਮ ਸੋਨੂੰ ਕਰ ਸਕਦੇ ਆ ਸਾਨੂੰ ਖਤਮ ਕਰਨ ਵਾਲੇ ਦੁਨੀਆਂ ਦੇ ਤੇ ਖਤਮ ਹੋ ਕੇ ਚਲੇ ਗਏ ਇਹ ਚੀਜ਼ ਤੁਸੀਂ ਦੇਖ ਲਓ ਸਾਡੀ ਕੌਮ ਕਦੇ ਖਤਮ ਹੋਣ ਵਾਲੀ ਨਹੀਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਵਾਰਸਾਂ ਜਿੱਥੇ ਮਰਜੀ ਭੱਜ ਲੋ ਸਾਨੂੰ ਜਿੰਨਾ ਤੁਸੀਂ ਮਾਰੋਗੇ ਸਾਨੂੰ ਜਿੰਨਾ ਤੁਸੀਂ ਦੱਬੋਗੇ ਦੱਬਣ ਕੋਸ਼ਣ ਦੀ ਗੱਲ ਕਰੋਗੇ ਉਹਨਾਂ ਤੁਹਾਨੂੰ ਸੋੜੇ ਬੁਰੇ ਹਾਲਾਤ ਭੁਗਤਨੇ ਪੈਣਗੇ ਇਹ ਗੱਲ ਤੁਸੀਂ ਧਿਆਨ ਵਿੱਚ ਬਿਠਾ ਲਿਓ ਪਰ ਪੰਜਾਬ ਦੇ ਲੋਕੋ ਆਹ ਹਾਲਾਤ ਦੇਖ ਕੇ ਤੁਸੀਂ ਸਾਰੇ ਇਕੱਠੇ ਹੋ ਜੋ ਆਹ ਰਾਜਨੀਤਿਕ ਲੋਕਾਂ ਪਿੱਛੇ ਲੜਨਾ ਬੰਦ ਕਰੀਏ ਆਓ ਆਓ ਜਰ ਆਪਣੇ ਇਹ ਲੜਨਾ ਆਪਣੇ ਪੰਜਾਬ ਪਿੱਛੇ ਲੜੀਏ ਸਾਰੇ ਸਾਰੇ ਦੁਸ਼ਮਣ ਹੋਗੇ ਸਾਡੇ ਯਾਰ ਬਿਲਕੁਲ ਆਹ ਚੀਜ਼ ਆ ਦਿਖਾਉਣ ਦੀ ਜਿਹੜੀ ਗੱਲ ਜੀ